ਤੁਹਾਨੂੰ ਇਹ ਸਿਆਸਤ ਲੱਗਦੀ ਆ? ਲੋਕ ਮਰ ਰਹੇ ਆ, ਲੋਕਾਂ ਦੀ ਫਸਲ ਮਰ ਰਹੀ ਆ, ਉਹਦਾ ਮੈਂ ਤੋੜ ਦੇਣ ਲਈ ਆਇਆ।
ਨਹੀਂ, ਮੈਂ ਤਾਂ ਪੁੱਛਿਆ ਜੀ ਤੁਹਾਨੂੰ।
ਤੁਹਾਨੂੰ ਇਹ ਸਿਆਸਤ ਲੱਗਦੀ ਤੇ ਮੈਂ ਉਹਦਾ ਚ ਮਦਦ ਨਹੀਂ ਕਰ ਸਕਦਾ। ਕੋਈ ਸਿਆਸਤ ਨਹੀਂ ਆ। ਅਲਟੀਮੇਟਲੀ ਤਾਂ ਮੈਂ ਸਿਆਸਤਦਾਨ ਆ। ਜੇ ਸਿਆਸਤਦਾਨ ਗੱਲ ਨਹੀਂ ਕਰੇਗਾ ਤਾਂ ਕੌਣ ਕਰੇਗਾ? ਤੇ ਮੈਂ ਸਿਆਸਤਦਾਨ ਆ, ਮੈਂ ਇਹ ਬੀੜਾ ਚੱਕਿਆ ਤੇ ਲੋਕ ਅੱਜ ਖੁਸ਼ ਆ ਨਾ। ਤੇ ਲੇਕਿਨ ਮੈਂ ਗੱਲ ਕਹਿਣਾ ਯਾਰ, ਉਹ ਗੁਲਾਬੀ ਸੁੰਡੀ ਸੀ, ਗੁਲਾਬੀ ਸੁੰਡੀ ਨਹੀਂ ਤੁਸੀਂ ਮੈਨੂੰ ਦੁਆਬੇ 'ਚ ਬੈਠੇ ਦਿਸ ਗਈ। ਇੱਥੇ ਦੇ ਤਮਾਮ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ, ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਆ, ਉਹ ਦੱਸਣ ਵੀ ਯਾਰੋ ਉਹਨਾਂ ਨੂੰ ਗੁਲਾਬੀ ਸੁੰਡੀ ਦੁਖੀ ਤੇ ਰੌਲਾ ਕਿਉਂ ਨਹੀਂ ਪਾਇਆ, ਬੋਲਗਾਰਡ ਦੀ ਗੱਲ ਨਹੀਂ ਕੀਤੀ? ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ। ਰਾਜਨੇਤਾ ਹੋਣਾ ਹੋਰ ਚੀਜ਼ ਆ, ਲੋਕਾਂ ਦੀ ਜਿਹੜੀ ਨਬਜ, ਲੋਕਾਂ ਦੀ ਸਮੱਸਿਆ, ਉਹਨੂੰ ਦੇਖ ਕੇ ਉਹਦਾ ਹੱਲ ਲੱਭਣਾ ਜ਼ਿਆਦਾ ਜ਼ਰੂਰੀ ਆ।
ਤੁਹਾਡੀ
ਰਾਣਾ ਜੀ,
ਥੋੜਾ ਬਰੀਫ
ਪਾਰਟੀ ਦੇ ਪ੍ਰਧਾਨ ਵੀ ਇੱਥੋਂ ਦੇ ਹੀ ਹੈ।
ਤੁਹਾਡਾ
ਯਾਰ ਪ੍ਰਧਾਨ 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 ਓਏ ਉਹਨਾਂ ਨਾਲ ਗੱਲ, ਇਹ
ਤੁਹਾਡੀ ਪਾਰਟੀ ਦੇ ਪ੍ਰਧਾਨ ਕੀ ਹੈ, ਉਹਨਾਂ ਨੇ ਮੁੱਦਾ ਨਹੀਂ ਚੱਕਿਆ।
ਸਰ, ਥੋੜਾ ਬਰੀਫ ਦੱਸ ਦਿਓ ਪਲਾਨ ਕੀ ਹੈਗਾ ਤੁਹਾਡਾ
ਗੱਲ ਪ੍ਰਧਾਨ ਜੀ ਨਾ ਕਰਿਓ ਮੇਰੇ ਨਾਲ।
ਰਾਣਾ ਜੀ,
ਆਉਣ ਵਾਲੇ
ਥੋੜਾ ਜਿਹਾ।
ਤੁਹਾਡਾ ਅੱਜ ਇਹ ਮੁੱਦਾ ਤੁਹਾਨੂੰ ਕਿਉਂ ਯਾਦ ਆਇਆ ਜੀ?
ਸਮੇਂ ਦੀ ਕਿਸੇ ਦੀ ਬਣਨੀ ਆ ਕਿ ਜਿਹੜਾ ਤੁਸੀਂ ਲੈ ਕੇ ਚੱਲੇ ਹੋ ਮੁੱਦਾ ਥਰੂ ਸਰਕਾਰ ਆਪਾਂ ਕਰ ਸਕਦੇ ਹੈਗੇ ਆ, ਤਾਂ ਕਿੰਨੇ ਕੁ ਪਾਰਟੀਆਂ ਜਿਹੜੀਆਂ ਰਿਸਪੌਂਸਿਵ ਨੇ, ਕਿਉਂਕਿ ਕਾਂਗਰਸ
ਦੇਖੋ, ਜਿਹੜਾ ਮੁੱਦਾ ਮੈਂ ਮੱਕੀ ਦਾ ਲੈ ਕੇ ਚੱਲਿਆ, ਡਾਕਟਰ ਜਾਟ ਸਾਹਿਬ ਹੈ ਸਾਡੇ ਨਾਲ, ਮਨਮੋਹਨ ਸਿੰਘ ਜਾਟ, ICAR ਦੇ ਹੈੱਡ ਨੇ ਔਰ ਲੁਧਿਆਣੇ ਚ ਸੈਂਟਰ ICAR ਦਾ ਆ। ਇਹ ਕੋਈ ਛੋਟੀ ਗੱਲ ਨਹੀਂ ਆ। ਅਸੀਂ ਇਹਨਾਂ ਦਾ ਫਾਇਦਾ ਚੱਕੀਏ। ਪਾਣੀ ਸਾਡਾ ਥੱਲੇ ਜਾ ਰਿਹਾ, ਬਿਜਲੀ ਦੀ ਖਪਤ ਵੱਧ ਰਹੀ ਆ, ਪਾਣੀ ਓਨਾ ਹੀ ਨਿਕਲ ਰਿਹਾ, ਮੋਟਰਾਂ ਵੱਧ ਰਹੀਆਂ, 2300 ਕਰੋੜ 3 ਸਾਲਾਂ 'ਚ ਵੱਧ ਗਿਆ। ਇਹ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ। ਕੱਲ ਨੂੰ 9000 ਦੀ ਜਗ੍ਹਾ 15,000 ਕਰੋੜ ਹੋ ਜਾਏਗਾ 10 ਸਾਲਾਂ ਨੂੰ। ਕੀ ਅਸੀਂ ਅਫੋਰਡ ਕਰ ਸਕਦਾ? ਪੰਜਾਬ ਨਹੀਂ ਕਰ ਸਕਦਾ।
ਸਰ, ਮਾਲਵੇ
ਔਰ ਮੈਂ ਕਹਿੰਦਾ ਆਮਦਨ ਵਧਾਉਣ ਲਈ ਔਰ ਕਪਾਹ ਨੂੰ ਵਾਪਸ ਲਿਆਉਣ ਲਈ ਬੋਲਗਾਰਡ 3 ਲਈ ਮੈਂ ਯਤਨ ਕਰਾਂਗਾ, ਚਾਹੇ ਪੰਜਾਬ ਸਰਕਾਰ 'ਚ ਗੱਲ ਕਰਨੀ ਪਏ, ਚਾਹੇ ਭਾਰਤ ਸਰਕਾਰ 'ਚ ਗੱਲ ਕਰਨੀ ਪਏ। ਇਹਨਾਂ ਜ਼ਿਮੀਂਦਾਰਾਂ ਦੀ ਸਰਦਾਰੀ ਕਾਟਨ ਕਰਕੇ ਸੀਗੀ, ਉਹ ਬਰਕਰਾਰ ਕਰਾਉਣਾ ਮੇਰਾ ਫਰਜ਼ ਆ। ਔਰ ਓਨੀ ਦੇਰ ਮੱਕੀ ਦੇ ਉੱਤੇ ਵੀ ਜ਼ੋਰ ਦਈਏ।
ਮਾਲਵਾ ਡੈਮ
ਸਾਰਿਆਂ ਨੇ ਮੱਕੀ ਨਹੀਂ ਬੀਜ ਦੇਣੀ, ਸਾਰੇ ਕਾਟਨ ਨਹੀਂ ਬੀਜਦੇ ਸੀਗੇ, ਸਾਰਿਆਂ ਦੇ ਬਾਗ ਨਹੀਂ ਆ, ਇੱਕ ਫਸਲ ਤੇ ਹੋ ਹੀ ਨਹੀਂ ਸਕਦੀ, ਲੇਕਿਨ ਵੱਖਰੀਆਂ ਵੱਖਰੀਆਂ ਫਸਲਾਂ ਲਿਆ ਕੇ ਪਾਣੀ ਦੀ ਖਪਤ ਘਟਾਈਏ, ਇਹ ਮੇਰੀ ਸੋਚ ਹੈ।
ਰਾਣਾ ਜੀ, ਬਾਰੇ ਕੀ ਕਹੋਗੇ?
ਔਰ ਮੇਰੀ ਸੋਚ ਹੋਰ ਕੀ ਆ? ਮੇਰੀ ਸੋਚ ਆ ਕਿ ਜ਼ਿਮੀਂਦਾਰ ਖੁਦਕੁਸ਼ੀਆਂ ਕਰਦਾ, ਉਹਦੇ ਪੱਲੇ ਨਹੀਂ ਨਾ ਪੂਰੇ ਹੁੰਦੇ। ਕਦੇ ਦੁਕਾਨਦਾਰ ਨੇ ਕਿਸੇ ਨੇ ਖੁਦਕੁਸ਼ੀ ਕੀਤੀ, ਕਿਸੇ ਸਨਅਤਕਾਰ ਨੇ ਕੀਤੀ। ਕਿਉਂ? ਕਿਉਂਕਿ ਉਹ ਇੱਕ ਆਮਦਨ ਹੈ ਉਹਦੀ, ਉਹਦੇ ਕੋਲ ਇੱਕ ਬਿਜ਼ਨਸ ਆ। ਕਿਸਾਨ ਨੂੰ ਬਿਜ਼ਨਸਮੈਨ ਕਿੱਦਾਂ ਬਣਾਉਣਾ? ਇਹ ਬਿਜਲੀ ਦਾ ਉਤਪਾਦਨ ਕਰੇਗਾ, ਇਹ ਉਦਯੋਗਪਤੀ ਹੋ ਗਿਆ ਨਾ। ਇੱਕ ਪੈਨਲ ਲਾਉਣ ਦੀ ਲੋੜ ਹੈ, 10-10 ਇਹ ਆਪ ਲਾਉਣਗੇ।
ਝੋਨੇ ਦਾ ਜਿਹੜਾ ਬਦਲਵਾਂ ਪ੍ਰਬੰਧ ਹੈ, ਤੁਸੀਂ ਮੱਕੀ ਦੀ ਗੱਲ ਕਰਦੇ ਹੋ, ਕਈ ਕਿਸਾਨਾਂ ਦੇ ਮਨ ਦੇ ਵਿੱਚ ਇਹ ਡਰ ਹੈ ਵੀ ਕੀ ਸਾਡੀ ਫਸਲ ਵਾਕਈ ਇਸ ਚੀਜ਼ ਦੀ ਕੋਈ ਗਰੰਟੀ ਹੈ ਵੀ ਇਹ ਖਰੀਦੀ ਜਾਊਗੀ ਐਮਐਸਪੀ ਤੇ?
ਰਾਣਾ ਜੀ, ਤੁਹਾਡਾ ਬਿਜ਼ਨਸ ਮਾਡਲ
ਥੋੜਾ ਜਿਹਾ ਪਲਾਨ।
ਰਾਣਾ ਤੇ ਕੀ ਗਰੰਟੀ ਦਿੰਦੇ ਹੋ?
ਤੁਹਾਡਾ ਬਿਜ਼ਨਸ ਮਾਡਲ ਕੀ ਹੈਗਾ ਜੀ? Is it for your industry ਜਾਂ ਫਿਰ ਪੂਰੀ ਐਥਨੋਲ ਸੈਕਟਰ ਵਾਸਤੇ ਤੁਸੀਂ ਕਹਿ ਰਹੇ ਹੋ?
ਦੇਖੋ, ਗੱਲ ਆ ਸੇਧ ਦੇਣ ਦੀ ਲੋੜ ਆ।
ਜੀ।
ਸਾਨੂੰ ਇਸ ਇੰਡਸਟਰੀ ਇੱਕ ਖਾਲੀ ਐਥਨੋਲ ਇੰਡਸਟਰੀ ਨਹੀਂ, ਇਹਦੇ ਚ ਫੀਡ ਇੰਡਸਟਰੀ ਵੀ ਆ, ਇਹਦੇ ਚ ਪੋਲਟਰੀ ਫੀਡ ਵੀ ਆ, ਇਹਦੇ ਸਟਾਰਚ ਮਿੱਲਾਂ ਵੀ ਨੇ। ਔਰ ਪੰਜਾਬ ਹਰਿਆਣੇ ਚ ਮੇਰੇ ਵਰਗੇ 6 ਪਲੇਅਰ ਆ। 1100 ਕਿੱਲਾ ਤਾਂ ਮੈਂ ਇਕੱਲਾ ਹੀ ਖਾ ਜਾਂਦਾ ਰੋਜ਼ ਦਾ, ਤੇ 6 ਨਾਲ 6500 ਕਿੱਲਾ ਹੋ ਗਿਆ, ਤੇ ਸਟਾਰਚ ਮਿੱਲਾਂ ਦਾ ਫੀਡ ਮਿੱਲਾਂ ਪਾ ਦਈਏ, ਇੰਨੇ ਹੀ ਉਹਨਾਂ ਦਾ ਹੋ ਗਿਆ। ਤੇ ਅੱਜ ਪੰਜਾਬ ਜਿਹੜਾ ਹੈ 30 ਦਿਨ ਦੀ ਮੱਕੀ ਨਹੀਂ ਦੇ ਪਾ ਰਿਹਾ 3-4 ਲੱਖ ਏਕੜ ਤੋਂ। ਸੋ ਜੇ ਮੱਕਣੀ ਤਿੱਗਣੀ ਵੀ ਹੋ ਗਈ ਤਾਂ 3 ਮਹੀਨੇ ਦੀ ਹੋ ਜਾਏਗੀ। ਸੋ 3 ਮਹੀਨੇ ਦੀ ਮੱਕੀ ਹੋਣੀ ਜ਼ਰੂਰੀ ਹੈ ਪੰਜਾਬ 'ਚ।
ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ 90% ਸ਼ਾਰਟ ਹੈ, ਰਾਈਟ, ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਤਾਂ ਉਹਨੂੰ ਕਿੱਦਾਂ ਫੁੱਲਫਿਲ ਕਰੋਗੇ? ਤੁਹਾਡਾ ਕੀ ਸਕੋਪ ਕੀ ਹੈ ਤੁਹਾਨੂੰ ਇਹ ਦੇਖਦੇ?
ਫੁੱਲ ਫਿਲ ਅੱਜ ਵੀ ਤਾਂ ਅਸੀਂ ਪੈਸੇ ਦੇ ਕੇ ਲਿਆਈ ਦੀ ਆ।
ਜੀ।
ਕੋਈ ਫ੍ਰੀ ਤਾਂ ਸਾਨੂੰ ਮੱਕੀ ਨਹੀਂ ਦੇ ਦਿੰਦਾ।